ਸ੍ਰੀ ਰਾਗ ਮਹੱਲਾ ਪਹਿਲਾ। ਆਓ ਭੈਣੇ ਗਲ ਮਿਲੈ ਅੰਕ ਸਹੇਲੜੀਆਂ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸ੍ਰੀ ਰਾਗ ਅੰਗ ਸਤਾਰਾਂ ਤੇ ਬਖਸ਼ਿਸ਼ ਕਰਦੇ ਹਨ। ਆਓ ਭੈਣੇ, ਗਲ ਦੇ ਨਾਲ ਮਿਲੋ ਤੇ ਅੰਕ ਨਾਲ ਗਲਵੱਕੜੀ ਪਾ ਕੇ ਮਿਲੋ ਇੱਕ ਦੂਜੇ ਦੇ ਨਾਲ। ਅੰਕ ਸਹੇਲੜੀਆਂ, ਅੰਕ ਦਾ ਭਾਵ ਹੈ ਕਿ ਗੱਫੀ ਵਿੱਚ ਲੈ ਕੇ ਇੱਕ ਦੂਜੇ ਨੂੰ ਮਿਲਾਪ ਕਰੋ, ਗਲ ਵਿੱਚ ਮਿਲੋ ਉਸ ਪਰਮਾਤਮਾ ਦੇ ਗੁਣ ਗਾਉਣ ਵਾਲਿਓ, ਗੁਰੂ ਦੇ ਪਿਆਰਿਓ। ਮਿਲ ਕੇ ਕਰੈ ਕਹਾਣੀਆਂ ਸਮਰਥ ਕੰਤ ਕੀਆਂ। ਆਓ ਸਾਰੇ ਆਪਾਂ ਮਿਲ ਕੇ ਉਸ ਮਾਲਕ ਦੀ ਜੋ ਸਮਰਥ ਕੰਤ ਹੈ, ਜੋ ਸਰਬ ਕਲਾ ਸਮਰੱਥ ਹੈ। ਡੰਡੋਤ ਬੰਦਨ ਅਨੇਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਉਹ ਸਮਰੱਥ ਕੰਤ ਜੋ ਸਾਡਾ ਪਤੀ ਪਰਮੇਸ਼ਰ ਹੈ ਵਾਹਿਗੁਰੂ ਜੀ, ਉਸ ਮਾਲਕ ਦੀ ਕਥਾ ਕਹਾਣੀਆਂ ਕਰੀਏ। ਸਾਚੇ ਸਾਹਿਬ ਸਭ ਗੁਣ ਅਵਗੁਣ ਸਭ ਅਸਾਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਭਾਈ ਸਾਚੇ ਸਾਹਿਬ ਉਸ ਪਰਮਾਤਮਾ ਸੱਚੇ ਵਾਹਿਗੁਰੂ ਦੇ ਵਿੱਚ ਸਾਰੇ ਹੀ ਗੁਣ ਹਨ ਅਤੇ ਸਾਰੇ ਔਗੁਣ ਸਾਡੇ ਵਿੱਚ ਹਨ। ਉਹ ਗੁਣਾਂ ਦਾ ਭਰਿਆ ਹੋਇਆ ਭਾਈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਉਹ ਗੁਣਾਂ ਦਾ ਭੰਡਾਰ ਹੈ। ਸਾਰੇ ਗੁਣ ਤੇ ਸਾਰੇ ਪਦਾਰਥ ਉਸਦੇ ਕੋਲ ਨੇ। ਤੇ ਮਹਾਰਾਜ ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗੁਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਓ, ਡੁੱਬਦੇ ਪੱਥਰ ਤਾਰੇ। ਤੇ ਅਸੀਂ ਜਿਹੜੇ ਔਗੁਣਾਂ ਦੇ ਭਰੇ ਹੋਏ ਹਾਂ। ਸਤਿਗੁਰ ਕਹਿੰਦੇ ਉਸ ਮਾਲਕ ਦੇ ਕੋਲ ਸਾਰੇ ਗੁਣ ਹਨ ਤੇ ਸਾਡੇ ਕੋਲ ਔਗਣ ਹਨ। ਭਾਈ ਅਸੀਂ ਔਗਣਾਂ ਦੇ ਨਾਲ ਭਰੇ ਹੋਏ ਹਾਂ, ਕਾਮ ਦੇ ਨਾਲ, ਕ੍ਰੋਧ ਦੇ ਨਾਲ, ਕ੍ਰੋਧ ਹੰਕਾਰ ਦੇ ਨਾਲ ਭਰੇ, ਮੋਹ ਦੇ ਨਾਲ ਭਰੇ, ਲੋਭ ਦੇ ਨਾਲ ਭਰੇ, ਚਤੁਰਾਈਆਂ ਨਾਲ ਭਰੇ ਹਾਂ। ਚੁਗਲੀ ਨਿੰਦਿਆ ਅਸੀਂ ਕਰਦੇ ਹਾਂ, ਬੁਰਾ ਲੋਕਾਂ ਦਾ ਅਸੀਂ ਤੱਕਦੇ ਹਾਂ। ਇਸ ਕਰਕੇ ਅਸੀਂ ਗੁਣਾਂ ਦੇ ਨਾਲ ਔਗਣਾਂ ਦੇ ਨਾਲ ਭਰੇ ਹੋਏ ਹਾਂ ਤੇ ਪਰਮਾਤਮਾ ਗੁਣਾਂ ਦਾ ਭੰਡਾਰ ਹੈ। ਕਰਤਾ ਸਭ ਕੋ ਤੇਰਾ ਜੋਰ। ਐ ਕਰਤਾ ਪੁਰਖ ਵਾਹਿਗੁਰੂ ਜੀ, ਤੇਰੀ ਤਾਕਤ ਦੇ ਨਾਲ ਹੀ ਮੈਂ ਬੋਲ ਰਿਹਾ, ਤੇਰੀ ਤਾਕਤ ਦੇ ਨਾਲ, ਤੇਰੇ ਜ਼ੋਰ ਦੇ ਨਾਲ ਸਭ ਕੁਛ ਹੋ ਰਿਹਾ। ਮੈਨੂੰ ਤੇਰਾ ਜ਼ੋਰ ਹੈ, ਤੇਰੇ ਤੇ ਬੜਾ ਮਾਣ ਹੈ ਮੈਨੂੰ। ਸਾਚੇ ਸਾਹਿਬ ਸਭ ਗੁਣ ਔਗੁਣ ਸਭ ਅਸਾ, ਕਰਤਾ ਸਭ ਕੋ ਤੇਰੇ ਜੋਰ, ਇੱਕ ਸ਼ਬਦ ਵਿਚਾਰੀਏ ਜਾ ਤੂੰ ਤਾਂ ਕਿਆ ਹੋਰ। ਐ ਭਾਈ, ਇੱਕੋ ਹੀ ਸ਼ਬਦ ਦੀ ਵਿਚਾਰਨਾ ਕਰੋ। ਇੱਕ ਸ਼ਬਦ ਦੇ ਨਾਲ ਵਿਚਾਰੋਗੇ, ਸ਼ਬਦ ਦੀ ਵਿਚਾਰ ਨਾਲ ਜੁੜੋਗੇ। ਤੇ ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਵਡਿਆਈ ਕੀਤੀ ਹੈ, ਸਿਫਤ ਕੀਤੀ ਹੈ ਸ਼ਬਦ ਦੀ। ਗੁਰੂ ਸਾਹਿਬ ਕਹਿੰਦੇ ਸਭ ਸੇ ਊਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਵਧੋਂ ਨ ਸਗਲੀ ਛਾਰ। ਸਭ ਤੋਂ ਉੱਪਰ ਗੁਰੂ ਦੀ ਸ਼ਬਦ ਦੀ ਵਿਚਾਰ ਕਰਨੀ ਹੈ ਭਾਈ। ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ, ਹੁਣ ਬਾਣੀ ਜੋ ਕੁਝ ਕਹਿੰਦੀ ਹੈ, ਅਸੀਂ ਜੇਕਰ ਸਮਝ ਨਾ ਸਕੀਏ, ਸਾਡੇ ਪੱਲੇ ਹੀ ਨਾ ਪਵੇ, ਤੇ ਫਿਰ ਬੈਠਣ ਦਾ ਕੀ ਫਾਇਦਾ। ਇਸ ਕਰਕੇ ਜੋ ਗੁਰੂ ਸਾਹਿਬ ਕਹਿੰਦੇ ਨੇ ਉਹ ਗੱਲ ਨੂੰ ਸਮਝਣਾ ਕਰੀਏ ਕਿ ਗੁਰੂ ਸਾਹਿਬ ਸਾਨੂੰ ਕਹਿੰਦੇ ਕੀ ਹੈ, ਇਹ ਬਾਣੀ ਸਾਨੂੰ ਸੁਨੇਹਾ ਕੀ ਦਿੰਦੀ ਹੈ। ਤੇ ਗੁਰੂ ਘਰ ਜਾ ਕੇ ਕਥਾ ਕਹਾਣੀਆਂ ਸੁਣ ਕੇ ਜਾਂ ਕੀਰਤਨ ਸੁਣ ਕੇ ਬੈਠ ਕੇ ਆ ਗਏ ਤੇ ਸਾਨੂੰ ਅਰਥਾਂ ਦਾ ਪਤਾ ਨਾ ਲੱਗਿਆ, ਤੇ ਫਿਰ ਗੁਰੂ ਦੀ ਬਖਸ਼ਿਸ਼ ਕਿਵੇਂ ਪ੍ਰਾਪਤ ਹੋਏਗੀ। ਇਸ ਕਰਕੇ ਬੜਾ ਜ਼ਰੂਰੀ ਹੈ ਕਿ ਗੁਰੂ ਦੀ ਗੱਲ ਨੂੰ ਸਮਝੀਏ ਕਿ ਗੁਰੂ ਸਾਹਿਬ ਸਾਨੂੰ ਕੀ ਸਮਝਾਉਂਦੇ ਹਨ। ਗੁਰੂ ਸਾਹਿਬ ਜੀ ਕਹਿੰਦੇ, ਏਕ ਸ਼ਬਦ ਵਿਚਾਰੀਏ ਜਾ ਤੂੰ ਤਾਂ ਕਿਆ ਹੋਰ। ਵੀ ਇੱਕ ਸ਼ਬਦ ਦਾ ਜੇ ਵਿਚਾਰ ਕਰੀਏ ਤੇ ਪਤਾ ਲੱਗ ਜਾਏਗਾ ਸੰਸਾਰ 'ਚ ਵੱਡਾ ਕੌਣ ਹੈ। ਜੇ ਤੇ ਤੂੰ ਵੱਡਾ ਫਿਰ ਤੇ ਤੇਰੇ ਕੋਲ ਆ ਜਾਈਏ, ਤੇਰੀ ਗੱਲ ਮੰਨੀਏ, ਤੇਰੀ ਗੱਲ ਸੁਣੀਏ, ਐ ਵਾਹਿਗੁਰੂ ਤੇਰਾ ਨਾਮ ਜਪੀਏ ਜੇਕਰ। ਤੇ ਜੇਕਰ ਤੇਰੇ ਕੋਲ ਕੋਈ ਵਡਿਆਈ ਹੈ ਹੀ ਨਹੀਂ ਤੇ ਫਿਰ ਨਾਮ ਜਪਣ ਦਾ ਕੀ ਫਾਇਦਾ। ਭਾਵ ਜਿਨ੍ਹਾਂ ਨੇ ਤੇਰੀ ਵਡਿਆਈ ਨੂੰ ਨਹੀਂ ਜਾਣਿਆ, ਤੇਰੇ ਗੁਣਾਂ ਨੂੰ ਨਹੀਂ ਜਾਣਿਆ, ਫਿਰ ਹੋਰ ਪਾਸੇ ਤੁਰੇ ਫਿਰਦੇ ਨੇ। ਕੋਈ ਮੜ੍ਹੀਆਂ ਮਸਾਣੀਆਂ ਤੇ ਜਾਂਦਾ, ਕੋਈ ਸ਼ਰਾਬਾਂ ਕਬਾਬਾਂ ਵਿੱਚ ਨਸ਼ਿਆਂ ਵਿੱਚ ਰੁਲਦੇ ਫਿਰਦੇ ਨੇ। ਇਸ ਤਰ੍ਹਾਂ ਸਾਧ ਸੰਗਤ ਦੁਨੀਆ ਖੁਆਰ ਤੇ ਖੱਜਲ ਹੋਈ ਜਾਂਦੀ ਹੈ। ਸਤਿਗੁਰੂ ਕਹਿੰਦੇ ਜੇ ਤੇਰੇ ਲੜ ਲੱਗ ਜਾਣ ਐ ਵਾਹਿਗੁਰੂ ਤੇ ਸਾਰੇ ਦੁੱਖਾਂ ਦੀ ਸਮਾਪਤੀ ਹੋ ਜਾਂਦੀ ਹੈ। ਇਸ ਕਰਕੇ ਸਮਝਣ ਵਾਲੀ ਗੱਲ ਹੈ ਕਿ ਪਰਮਾਤਮਾ ਤੇਰੇ ਬਿਨਾਂ ਤੇ ਸੰਸਾਰ ਤੇ ਕੋਈ ਹੈ ਹੀ ਨਹੀਂ, ਤੇ ਤੇਰੇ ਹੁਕਮ ਤੋਂ ਬਿਨਾਂ ਕੁਝ ਹੋ ਵੀ ਨਹੀਂ ਸਕਦਾ। ਇਸ ਕਰਕੇ ਕਿਉਂ ਨਾ ਸਾਰੀ ਸਿਆਣਪਾਂ ਛੱਡ ਕੇ ਉਸ ਗੁਰੂ ਦੀ ਸ਼ਰਨ ਵਿੱਚ ਆਉਣਾ ਕਰੀਏ ਜੀ। ਰਹਾਉ ਜਾਇ ਪੁੱਛੋ ਸੁਹਾਗਣੀ, ਤੁਸੀਂ ਰਾਵਿਆ ਕਿੰਨੇ ਗੁਣੀ। ਤੇ ਸਤਿਗੁਰੂ ਜੀ ਇੱਥੇ ਸਮਝਾਉਂਦੇ ਨੇ ਕਿ ਭਾਈ ਸੁਹਾਗਣੀਆਂ ਕੋਲ ਜਾ ਕੇ ਪੁੱਛੋ, ਉਹਨਾਂ ਗੁਰਮੁਖਾਂ ਕੋਲ, ਨਾਮ ਜਪਣ ਵਾਲਿਆਂ ਨੂੰ ਜਿਨ੍ਹਾਂ ਨੂੰ ਪ੍ਰਾਪਤੀ ਹੋ ਗਈ ਹੈ ਮਾਲਕ ਦੀ, ਉਹਨਾਂ ਨੂੰ ਜਾ ਕੇ ਪੁੱਛਣਾ ਕਰੋ ਕਿ ਤੁਹਾਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਕਿਸ ਤਰ੍ਹਾਂ ਹੋ ਗਈ ਹੈ। ਸਹਿਜ ਸੰਤੋਖ ਸਿੰਗਾਰਿਆ ਮਿੱਠਾ ਬੋਲਣੀ। ਜਦੋਂ ਉਹਨਾਂ ਨੂੰ ਪੁੱਛਿਆ ਜਾ ਕੇ ਤੇ ਉਹਨਾਂ ਨੇ ਕੀ ਜਵਾਬ ਦਿੱਤਾ? ਕਹਿੰਦੇ ਅਸੀਂ ਆਪਣੇ ਆਪ ਨੂੰ ਸਿੰਗਾਰਿਆ, ਇਸ ਤਰ੍ਹਾਂ ਨਹੀਂ ਅਸੀਂ ਸਿੰਗਾਰਿਆ। ਸ਼ਿੰਗਾਰ ਸੰਸਾਰ ਦੇ ਵਿੱਚ ਨਹੀਂ ਹੈ ਭਾਈ, ਸੰਸਾਰ ਦੇ ਵਿੱਚ ਕਿਸੇ ਬਿਊਟੀ ਪਾਰਲਰ ਵਿੱਚ ਕੋਈ ਸ਼ਿੰਗਾਰ ਨਹੀਂ ਹੈ, ਜਿਹੜਾ ਪਰਮਾਤਮਾ ਨੇ ਸਾਨੂੰ ਸੁਹੱਪਣ ਦਿੱਤਾ ਹੈ। ਇਸ ਕਰਕੇ ਦੇਖਿਆ ਵੀ ਗੁਰਮੁਖ ਬੀਬੀਆਂ ਉਹ ਕਦੇ ਵੀ ਸ਼ਿੰਗਾਰ ਜਿਹੜਾ ਨਹੀਂ ਕਰਦੀਆਂ, ਕਿਉਂਕਿ ਉਹਨਾਂ ਨੂੰ ਪਰਮਾਤਮਾ ਨੇ ਬਹੁਤਾ ਸ਼ਿੰਗਾਰ ਦਿੱਤਾ, ਬਹੁਤਾ ਸੁਹੱਪਣ ਦਿੱਤਾ ਹੋਇਆ ਹੈ। ਜੋ ਪ੍ਰਾਕ੍ਰਿਤਿਕ ਸੁੰਦਰੀ ਹੈ ਉਸ ਤੋਂ ਉੱਤੇ ਕੋਈ ਸੁੰਦਰੀ ਨਹੀਂ, ਕੋਈ ਸੁੰਦਰਤਾ ਨਹੀਂ। ਇਸ ਕਰਕੇ ਸਤਿਗੁਰੂ ਕਹਿੰਦੇ ਕਿ ਉਹਨਾਂ ਸੁਹਾਗਣੀਆਂ ਨੇ ਜੋ ਜਵਾਬ ਦਿੱਤਾ ਕਿ ਅਸੀਂ ਸੰਤੋਖ ਦੇ ਨਾਲ ਰਜੀਆਂ ਹੋਈਆਂ, ਸਾਨੂੰ ਸੰਤੋਖ ਹੈ। ਦੂਜੇ ਦੇ ਪਦਾਰਥਾਂ ਨੂੰ ਦੇਖ ਕੇ, ਦੂਜਿਆਂ ਦੀ ਚੰਗਿਆਈਆਂ ਨੂੰ ਦੇਖ ਕੇ, ਦੂਜਿਆਂ ਦੇ ਪੈ ਤੇ ਪਦਾਰਥਾਂ ਨੂੰ ਦੇਖ ਕੇ ਸਾਡੇ ਮਨ ਵਿੱਚ ਈਰਖਿਆ ਨਹੀਂ ਆਉਂਦੀ ਵੀ ਰੱਬਾ ਇਹਨਾਂ ਨੂੰ ਇੰਨਾ ਕਿਉਂ ਦੇ ਦਿੱਤਾ ਤੇ ਸਾਨੂੰ ਕਿਉਂ ਨਹੀਂ ਦਿੱਤਾ। ਸਾਨੂੰ ਜੋ ਵੀ ਦਿੱਤਾ ਰੱਬ ਨੇ, ਅਸੀਂ ਉਹ 'ਤੇ ਸੰਤੋਖ ਕੀਤਾ ਹੋਇਆ ਕਿ ਪਰਮਾਤਮਾ ਨੇ ਸਾਨੂੰ ਬਹੁਤ ਦਿੱਤਾ। ਤੇ ਸਤਿਗੁਰੂ ਕਹਿੰਦੇ ਕਿ ਸੰਤੋਖ ਦੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਸ਼ਿੰਗਾਰਿਆ, ਸਹਿਜ ਦੇ ਨਾਲ। ਸਹਿਜ ਦੀ ਅਵਸਥਾ ਹੈ ਕਿ ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਸਹਿਜ ਪਰਮੇਸ਼ਰ ਦੇ ਹੁਕਮ ਨੂੰ ਮੰਨਣਾ ਸਹਿਜ ਹੈ ਭਾਈ, ਕਾਹਲਾ ਨਾ ਪੈਣਾ ਇਹ ਸਹਿਜ ਹੈ ਭਾਈ, ਹੌਲੇ ਹੌਲੇ ਰਜਾ ਵਿੱਚ ਰਹਿ ਕੇ ਤੁਰਨਾ ਪਰਮਾਤਮਾ ਦੇ, ਕਾਹਲੀ ਤੇ ਸਿਆਣਪਾਂ ਨਹੀਂ ਦਿਖਾਉਣੀਆਂ। ਤੇ ਫਿਰ ਇੱਕ ਗੁਣ ਹੋਰ ਵੱਡਾ ਦੱਸਿਆ ਉਹਨਾਂ ਨੇ, ਕਹਿੰਦੇ ਮਿੱਠਾ ਬੋਲਣੀ, ਅਸੀਂ ਮਿੱਠਾ ਬੋਲਦੇ ਹਾਂ ਕਿਉਂਕਿ ਪਰਮਾਤਮਾ ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ, ਉਹ ਕਦੇ ਨਾ ਬੋਲੇ ਕੂੜਾ। ਜੋ ਪਰਮਾਤਮਾ ਕੂੜਾ ਨਹੀਂ ਬੋਲਦਾ ਤੇ ਉਹਨੂੰ ਮਿੱਠ ਬੋਲੜੇ ਚੰਗੇ ਲੱਗਦੇ ਹਨ। ਇਸ ਕਰਕੇ ਮਹਾਰਾਜ ਕਹਿੰਦੇ ਹਿਆਉ ਨ ਠਾਏ ਕਹੀਂਦਾ, ਕਿਸੇ ਦਾ ਹਿਰਦਾ ਨਾ ਦੁਖਾ ਆਪਣੇ ਬੋਲ ਬੋਲ ਕੇ, ਆਪਣੇ ਮਾੜੇ ਬੋਲ ਜਾਂ ਕੌੜੇ ਬੋਲਾਂ ਦੇ ਨਾਲ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਸੁਹਾਗਣੀਆਂ ਨੇ ਇਹ ਜਵਾਬ ਦਿੱਤਾ ਕਿ ਅਸੀਂ ਸਹਿਜ ਤੇ ਸੰਤੋਖ ਦੇ ਨਾਲ ਆਪਣਾ ਸ਼ਿੰਗਾਰ ਕੀਤਾ, ਆਪਣਾ ਜੀਵਨ ਬਣਾ ਲਿਆ, ਜੀਵਨ ਢਾਲਿਆ ਅਤੇ ਮਿੱਠਾ ਬੋਲਦੀਆਂ ਅਸੀਂ। ਪਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਤੇ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਤੇ ਤਾਂ ਪ੍ਰਾਪਤ ਹੋ ਸਕਦਾ ਜੇ ਗੁਰੂ ਦੇ ਸ਼ਬਦ ਨੂੰ ਸੁਣੀਏ ਭਾਈ, ਗੁਰੂ ਦੇ ਸ਼ਬਦ ਦੀ ਵਿਚਾਰ ਕਰੀਏ ਤਾਂ ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਦਰ ਘਰ ਢੋਈ ਨਾ ਲਹੈ ਦਰਗਹਿ ਝੂਠ ਖੁਆਰ। ਪਰ ਇਸ ਤੋਂ ਉਲਟ ਸਾਧ ਸੰਗਤ ਜੀ ਕਹਿੰਦੇ ਜਿਹੜੇ ਪਰਮਾਤਮਾ ਦੇ ਨਾਮ ਨੂੰ ਨਹੀਂ ਜਾਣਦੇ, ਜਿਹੜੇ ਪਰਮੇਸ਼ਰ ਦਾ ਸਿਮਰਨ ਨਹੀਂ ਕਰਦੇ ਤੇ ਝੂਠ ਦੇ ਨਾਲ ਜੁੜੇ ਹੋਏ ਨੇ, ਜਿਹੜੇ ਲੋਭ ਤੇ ਹੰਕਾਰ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਪਰਮਾਤਮਾ ਮਿਲ ਸਕਦਾ? ਉਹਨਾਂ ਨੂੰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋ ਸਕਦੀ, ਕਿਉਂਕਿ ਪਰਮਾਤਮਾ ਸੱਚਿਆਂ ਨੂੰ ਮਿਲਦਾ, ਪਰਮਾਤਮਾ ਉਹਨਾਂ ਨੂੰ ਮਿਲਦਾ ਜਿਨ੍ਹਾਂ ਵਿੱਚ ਸੱਚ ਵਸਿਆ ਹੋਇਆ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਵੀ ਸੱਚ। ਤੇ ਮਹਾਰਾਜ ਜੀ ਕਹਿੰਦੇ ਉਹ ਸੱਚਾ ਪਰਮਾਤਮਾ ਉਹਨਾਂ ਨੂੰ ਮਿਲਦਾ ਜਿਨ੍ਹਾਂ ਦੇ ਅੰਦਰ ਸੱਚ ਹੈ। ਫਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਉਹ ਰਸਾਲੂ ਕਹਿੰਦੇ ਸੁੰਦਰ, ਅਤੀ ਸੁੰਦਰ ਪਰਮੇਸ਼ਵਰ, ਮਨ ਨੂੰ ਮੋਹਣ ਵਾਲਾ ਉਹ ਰਸਾਲੂ ਪਰਮੇਸ਼ਵਰ ਜੀ ਰਸਾਂ ਦੇ ਨਾਲ ਭਰਿਆ ਹੋਇਆ ਤਾਂ ਮਿਲਦਾ ਹੈ ਜੇ ਕੋਈ ਗੁਰੂ ਦੇ ਸ਼ਬਦ ਨੂੰ ਸੁਣੇ ਤਾਂ ਮਨ ਕਰਕੇ, ਬਿਰਤੀ ਕਰਕੇ ਗੁਰੂ ਸ਼ਬਦ ਨਾਲ ਜੁੜਨਾ ਕਰੀਏ। ਕੇਤੀਆਂ ਤੇਰੀਆਂ ਕੁਦਰਤੀ ਕੇਵਡ ਤੇਰੀ ਦਾਤ। ਐ ਵਾਹਿਗੁਰੂ ਜੀ, ਕੇਤੀਆਂ ਤੇਰੀਆਂ ਕੁਦਰਤਾਂ ਇੱਕ ਤੇ ਦੋ ਨਹੀਂ ਆ, ਤੇਰੀਆਂ ਕੁਦਰਤਾਂ, ਤੇਰੇ ਕੌਤਕ ਮਹਾਰਾਜ ਜੀ ਅਨੇਕਾਂ ਹਨ। ਐ ਮੇਰੇ ਮਾਲਕ ਜੀ, ਤੇ ਤੇਰੀ ਦਾਤਾਂ ਵੀ ਇੱਕ ਦੋ ਨਹੀਂ, ਕਿੰਨੀਆਂ ਹੀ ਦਾਤਾਂ ਦਿੱਤੀਆਂ ਨੇ ਸੰਸਾਰ ਦੇ ਵੱਖਰੇ ਵੱਖਰੇ ਲੋਕਾਂ ਨੂੰ, ਜੀਆਂ ਜੰਤਾਂ ਨੂੰ ਤੂੰ ਦਾਤਾਂ ਨਾਲ ਨਿਵਾਜਿਆ ਹੋਇਆ। ਤੇਰੇ ਗੁਰਮੁਖ ਜਨਾਂ ਨੂੰ, ਸੇਵਕ ਜਨਾਂ ਨੂੰ, ਸੰਤ ਜਨਾਂ ਨੂੰ ਤੂੰ ਆਪਣੀ ਬਖਸ਼ਿਸ਼ਾਂ ਦੇ ਨਾਲ ਭਰਪੂਰ ਕੀਤਾ ਹੋਇਆ ਹੈ। ਇਸ ਕਰਕੇ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਬਣਦਾ ਸਤਿਗੁਰੂ ਜੀ। ਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਤੇਰੀਆਂ ਦਾਤਾਂ ਦਾ ਜਿਹੜੇ ਸ਼ੁਕਰ ਨਹੀਂ ਮਨਾਉਂਦੇ ਉਹ ਬੇਸ਼ੁਕਰੇ ਨੇ। ਉਹ ਸਤਿਗੁਰੂ ਜੀ ਕਹਿੰਦੇ ਕਿਵੇਂ ਮਾਫ ਕਰਨ ਯੋਗ ਨਹੀਂ ਹਨ।
ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ, ਹਰ ਹਟ ਵੀ ਤੂੰ ਤੂੰ ਕਰੈ ਬੋਲੇ ਭਲੀ ਬਾਣ। ਸਾਹਿਬ ਸਦਾ ਹਜੂਰ ਹੈ ਕਿਉ ਉੱਚੀ ਕਰੈ ਪੁਕਾਰ। ਹਰ ਹਟ ਵੀ ਕਰੇ ਤੂੰ ਤੂੰ ਦੀ ਆਵਾਜ਼ ਕਰਦਾ। ਤੇ ਸਤਿਗੁਰ ਸੱਚੇ ਪਾਤਸ਼ਾਹ ਕਿੰਨੇ ਜੀਵ ਜੰਤ ਹਨ ਜਿਹੜੇ ਦਿਨ ਰਾਤ ਪਰਮਾਤਮਾ ਦੀ ਸਿਫਤ ਕਰਦੇ ਹਨ, ਪਰਮਾਤਮਾ ਦੀ ਵਡਿਆਈਆਂ ਕਰਦੇ ਹਨ। ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ। ਕਿੰਨੇ ਹੀ ਰੂਪ ਤੇ ਰੰਗ ਜੀਆਂ ਜੰਤਾਂ ਨੂੰ ਤੂੰ ਬਖਸ਼ਿਸ਼ ਕੀਤਾ ਪਰਮਾਤਮਾ। ਕਿੰਨੇ ਰੂਪ ਰੰਗ ਦੇ ਜੀ ਜਾਤ ਬਣਾਈਆਂ, ਜੀ ਜੰਤ ਬਣਾਏ ਨੇ, ਕਿੰਨੀਆਂ ਉਹਨਾਂ ਦੀ ਜੋਨੀਆਂ ਬਣਾਈਆਂ ਨੇ, ਕਿੰਨੇ ਉਹਨਾਂ ਦੀ ਜਾਤਾਂ ਬਣਾਈਆਂ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ, ਉਹਨਾਂ ਦਾ ਤੇ ਕੋਈ ਅੰਤ ਹੀ ਨਹੀਂ ਹੈ। ਸੱਚ ਮਿਲੈ ਸੱਚ ਉਪਜੈ, ਸੱਚ ਮੈਂ ਸੱਚ ਸਮਾਏ। ਸੱਚ ਨੂੰ ਮਿਲ ਕੇ ਸੱਚ ਪੈਦਾ ਹੁੰਦਾ ਹੈ। ਇਹ ਸਮਝਣ ਵਾਲੀ ਗੱਲ ਹੈ। ਜਿਵੇਂ ਜੋਤ ਜਗਦੀ ਹੋਵੇ ਤੇ ਫਿਰ ਉਹਦੇ ਨਾਲ ਜਾ ਕੇ ਆਪਾਂ ਕਿਸੇ ਦੀਵੇ ਨੂੰ ਲਾ ਦਈਏ ਤੇ ਉਹ ਦੀਵਾ ਜਗ ਪੈਂਦਾ। ਪਰ ਦੀਵਾ ਤੇ ਤਾਂ ਜਗੇਗਾ ਨਾ ਜਿਵੇਂ ਦੋ ਚੀਜ਼ਾਂ ਤੇ ਹੋਣਗੀਆਂ, ਜੇ ਤੇਲ ਜਾਂ ਘਿਓ ਪਾਇਆ ਹੋਏਗਾ ਤੇ ਬੱਤੀ ਹੋਏਗੀ ਤੇ ਫਿਰ ਉਹ ਦੀਵੇ ਨਾਲ ਜਗੇਗਾ, ਤੇ ਜੇ ਨਾਲ ਬੱਤੀ ਨਾ ਹੋਈ ਤੇ ਘਿਓ ਵੀ ਨਾ ਹੋਇਆ ਤੇ ਕਿਵੇਂ ਜਗੇਗਾ? ਇਸ ਕਰਕੇ ਮਹਾਰਾਜ ਜੀ ਕਹਿੰਦੇ ਕਿ ਇਹ ਤੁਹਾਡਾ ਭਾਵ ਤੇ ਭਗਤੀ ਹੈ, ਅੰਦਰ ਤੁਹਾਡੀ ਭਾਵਨਾ। ਜੇ ਭਾਵਨਾ ਦੇ ਨਾਲ ਅਸੀਂ ਗੁਰੂ ਦੇ ਕੋਲ ਜਾਵਾਂਗੇ ਤੇ ਗੁਰੂ ਸਾਡੇ ਅੰਦਰ ਪਰਮਾਤਮਾ ਦੀ ਸਿਫਤ ਭਰ ਦੇਵੇਗਾ, ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜ ਦੇਵੇਗਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਸੱਚ ਮਿਲੈ ਸੱਚ ਉਪਜੈ, ਉਹ ਸੱਚ ਨੂੰ ਮਿਲ ਕੇ ਸੱਚ ਪੈਦਾ ਹੁੰਦਾ। ਸੱਚੇ ਨਾਮ ਨੂੰ ਜਪੀਏ ਤੇ ਫਿਰ ਮਹਾਰਾਜ ਜੀ ਕਹਿੰਦੇ ਅੰਦਰਲਾ ਸਾਡਾ ਉਹ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ। ਤੇ ਇਸ ਤਰ੍ਹਾਂ ਸੱਚ ਨੂੰ ਮਿਲ ਕੇ ਜਦੋਂ ਗੁਰੂ ਨੂੰ ਮਿਲੀਏ, ਗੁਰੂ ਦੀ ਸੰਗਤ ਨੂੰ, ਸਤ ਸੰਗਤ ਨੂੰ ਮਿਲੀਏ, ਸਤ ਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਬਖਾਣੀਏ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਤੇ ਸਤ ਸੰਗਤ ਨੂੰ ਮਿਲੀਏ, ਸੰਗਤ ਵਿੱਚ ਜਾਈਏ, ਉੱਥੇ ਜਾ ਕੇ ਨਾਮ ਜਪੀਏ, ਉੱਥੇ ਜਾ ਕੇ ਬਾਣੀ ਸੁਣੀਏ ਤੇ ਜਾ ਕੇ ਅਸੀਂ ਪਰਮਾਤਮਾ ਦੇ ਨਾਲ ਮਿਲਾਪ ਕਰ ਸਕਦੇ ਹਾਂ ਜੀ। ਫਿਰ ਜਾ ਕੇ ਸਾਡੇ ਅੰਦਰ ਸੱਚ ਪੈਦਾ ਹੋਏਗਾ ਤੇ ਸਦਾ ਹੀ ਸੱਚ ਨਾਲ ਜੁੜ ਜਾਵਾਂਗੇ। ਸੁਰਤ ਹੋਵੈ ਪਤ ਉਗਵੈ, ਗੁਰ ਬਚਨੇ ਭਉ ਖਾਏ। ਸੱਚੇ ਸ਼ਬਦ ਨਾਲ ਜੁੜਨ ਕਰਕੇ, ਸੰਗਤ ਵਿੱਚ ਜਾਣ ਕਰਕੇ, ਗੁਰੂ ਦੇ ਸ਼ਬਦ ਨੂੰ ਸੁਣਨ ਕਰਕੇ ਮਹਾਰਾਜ ਕਹਿੰਦੇ ਸੁਰਤ ਹੋਏਗੀ, ਸੁਰਤ ਪੈਦਾ ਹੋਏਗੀ। ਪਤ ਪਰਮਾਤਮਾ ਦੀ ਇੱਜ਼ਤ ਜਿਹੜੀ ਸਾਡੇ ਅੰਦਰ ਪਤ ਹੈ, ਪਰਮਾਤਮਾ ਨੂੰ ਮਿਲਣ ਦੀ ਵਡਿਆਈ, ਉਹ ਸਾਡੇ ਅੰਦਰੋਂ ਜਾਗਰਤ ਹੋਏਗੀ। ਤੇ ਗੁਰ ਬਚਨੇ ਭਾਉ ਖਾਏ, ਗੁਰੂ ਦੇ ਬਚਨਾਂ ਦੇ ਨਾਲ ਸਾਨੂੰ ਭਾਉ ਪੈਦਾ ਹੋਏਗਾ ਵੀ ਅਸੀਂ ਕੋਈ ਮਾੜਾ ਕੰਮ ਨਾ ਕਰੀਏ, ਕੋਈ ਐਸਾ ਕਰਮ ਨਾ ਕਰੀਏ ਕਿ ਗੁਰੂ ਸਾਡੇ ਤੇ ਮਿਹਰ ਨਾ ਕਰੇ, ਗੁਰੂ ਦੀ ਮਿਹਰ ਤੋਂ ਅਸੀਂ ਵੰਚਿਤ ਰਹਿ ਜਾਈਏ, ਗੁਰੂ ਦੀ ਬਖਸ਼ਿਸ਼ਾਂ ਤੋਂ ਅਸੀਂ ਰਹਿਤ ਹੋ ਜਾਈਏ। ਐਸਾ ਕੰਮ ਨਾ ਕਰੀਏ ਜਿਹੜੇ ਗੁਰੂ ਨੂੰ ਜਿਹੜੇ ਕੰਮ ਚੰਗੇ ਨਾ ਲੱਗਦੇ ਹੋਣ ਉਹ ਕੰਮ ਅਸੀਂ ਤਿਆਗ ਦਈਏ। ਗੁਰ ਬਚਨੇ, ਗੁਰੂ ਦੇ ਬਚਨਾਂ ਤੋਂ ਫਿਰ ਡਰ ਜਿਹੜਾ ਭੈ ਲੱਗਣ ਲੱਗ ਜਾਂਦਾ, ਮਨ ਵਿੱਚ ਭੈ ਆ ਜਾਂਦਾ, ਤੇ ਇਸ ਤਰ੍ਹਾਂ ਜੀਵ ਜਿਹੜਾ ਫਿਰ ਵਿਕਾਰਾਂ ਤੋਂ ਬਚਣ ਲੱਗ ਜਾਂਦਾ ਹੈ ਜੀ।
ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਏ। ਫਿਰ ਮਹਾਰਾਜ ਜੀ ਆਖਰੀ ਪੰਕਤੀ ਵਿੱਚ ਦੱਸਦੇ ਹਨ ਕਿ ਭਾਈ ਜਦੋਂ ਅਸੀਂ ਵਿਕਾਰਾਂ ਤੋਂ ਬਚਾਂਗੇ, ਗੁਰੂ ਦੇ ਵਚਨਾਂ ਤੋਂ ਫਿਰ ਭਾਵ ਕਰਾਂਗੇ ਵੀ ਆਹ ਕੰਮ ਨਹੀਂ ਕਰਨਾ, ਇਹ ਮਾੜਿਆਂ ਦੀ ਸੰਗਤ ਨਹੀਂ ਕਰਨੀ, ਮਾੜੇ ਪਾਸੇ ਨਹੀਂ ਜਾਣਾ, ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਦਾ ਬੁਰਾ ਨਹੀਂ ਕਰਨਾ। ਪੁਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਬਹੁਤ ਤਰ੍ਹਾਂ ਦੇ ਕਾਰਜ ਹਨ ਜਿਹੜੇ ਗੁਰੂ ਨੇ ਵਰਜੇ ਸਾਡੇ, ਜਿਸ ਤਰ੍ਹਾਂ ਬਜਰ ਕੁਰਹਿਤਾਂ ਨੇ, ਇਹ ਵਰਜੀਆਂ ਗੁਰੂ ਸਾਹਿਬ ਨੇ ਵੀ ਆਹ ਕੰਮ ਨਹੀਂ ਕਰਨੇ, ਨਸ਼ਿਆਂ ਤੋਂ ਰਹਿਤ ਰਹਿਣਾ, ਨਸ਼ਿਆਂ ਤੋਂ ਰਹਿਤ ਰਹਿਣਾ, ਨਸ਼ੇ ਨਹੀਂ ਕਰਨੇ ਤੇ ਮਾੜੇ ਬੰਦਿਆਂ ਦੀ ਸੰਗਤ ਨਹੀਂ ਕਰਨੀ। ਵਰਜਿਆ ਗੁਰੂ ਨੇ ਮੁਖੋਂ ਝੂਠ ਨਹੀਂ ਬੋਲਣਾ, ਕਿਸੇ ਨਾਲ ਠੱਗੀ ਨਹੀਂ ਕਰਨੀ, ਚਲਾਕੀ ਨਹੀਂ ਕਰਨੀ, ਹਾਂਜੀ। ਤੇ ਗੁਰੂ ਦੇ ਦਰਸ਼ਨ ਕਰਨੇ, ਗੁਰੂ ਦੀ ਬਾਣੀ ਤੇ ਨਿਤਨੇਮ ਅਸੀਂ ਰੋਜ਼ ਕਰਨਾ, ਅੰਮ੍ਰਿਤ ਵੇਲੇ ਜਾਗਣਾ, ਸਾਰੇ ਗੁਰੂ ਨੇ ਬਖਸ਼ੇ। ਇਸ਼ਨਾਨ ਕਰਨਾ, ਧਿਆਨ ਕਰਨਾ, ਨਿਤਨੇਮ ਕਰਨਾ, ਇਹ ਬਹੁਤ ਜ਼ਰੂਰੀ ਚੀਜ਼ਾਂ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਜਦੋਂ ਗੁਰੂ ਦੇ ਲੜ ਲੱਗੋਗੇ, ਗੁਰੂ ਦਾ ਭਾਵ ਆਪਣੇ ਮਨ ਵਿੱਚ ਆ ਗਿਆ ਤੇ ਗੁਰੂ ਦਾ ਖਿਆਲ ਆਉਣ ਲੱਗ ਪਿਆ ਵੀ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹੀਏ, ਗੁਰੂ ਦੇ ਨਾਮ ਨੂੰ ਜਪੀਏ, ਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ, ਤੇ ਫਿਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪੇ ਹੀ ਆਪਣੇ ਨਾਲ ਮਿਲਾ ਲੈਣਗੇ ਜੀ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।